ਜੀ ਦੋਸਤੋ, ਅੱਜ ਤੁਹਾਨੂੰ ਮਿਲਾਵਾਂਗੇ ਸੱਤਰ ਸਾਲ ਦਾ ਚੋਬਰ, ਗਰਾਊਂਡ ਦੇ ਵਿੱਚ ਮਿਲੇ ਆ। ਤੋ ਅੱਜ ਤੁਹਾਨੂੰ ਮਿਲਾਵਾਂਗੇ ਸੱਤਰ ਸਾਲ ਦਾ ਚੋਬਰ, ਗਰਾਊਂਡ ਦੇ ਵਿੱਚ ਮਿਲੇ ਆ। ਇਹਨਾਂ ਦੇ ਨਾਲ ਗੱਲਬਾਤ ਕਰਾਵਾਂਗੇ, ਕਿਹੜੀ ਕਿਹੜੀ ਗੇਮ ਖੇਡਦੇ ਆ ਇਹ ਵੀ ਤੁਹਾਨੂੰ ਰੂਬਰੂ ਕਰਾਵਾਂਗੇ। ਮੋਟੀਵੇਸ਼ਨਲ ਸਟੋਰੀ ਇੱਕ ਹੋਰ ਲੈ ਕੇ ਆਏ ਤੁਹਾਡੇ ਨਾਲ ਨੌਜਵਾਨਾਂ ਦੇ ਵਾਸਤੇ, ਔਰ ਵੀਡੀਓ ਨੂੰ ਕਰਿਓ ਸ਼ੇਅਰ, ਕਿਉਂਕਿ ਇਹੋ ਜਿਹੇ ਇਨਸਾਨ, ਇਹੋ ਜਿਹੇ ਪਲੇਅਰ ਬਹੁਤ ਘੱਟ ਮਿਲਦੇ ਆ। ਸੱਤਰ ਸਾਲ ਦੀ ਉਮਰ ਤੱਕ ਆਪਣੇ ਆਪ ਨੂੰ ਫਿੱਟ ਰੱਖਣਾ ਤੇ ਗਰਾਊਂਡ ਦੇ ਨਾਲ ਜੋੜ ਕੇ ਰੱਖਣਾ, ਸੋਚ ਨੂੰ ਜੋੜ ਕੇ ਰੱਖਣਾ ਬਹੁਤ ਵੱਡੀ ਗੱਲ ਹੁੰਦੀ ਆ। ਸਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਜ਼ੁਰਗੋ ਐਂ ਦੱਸਿਓ, ਨੌਜਵਾਨ ਕਵਾਂਗੇ ਤੁਹਾਨੂੰ, ਬਜ਼ੁਰਗ ਨਹੀਂ ਕਵਾਂਗੇ। ਬਜ਼ੁਰਗ ਤਾਂ ਉਹ ਹੁੰਦੇ ਆ, ਉਹ ਤਾਂ ਵੀਹ ਸਾਲ ਦਾ ਵੀ ਬਜ਼ੁਰਗ ਹੁੰਦਾ ਨਾ, ਜਿਹੜਾ ਘਰੇ ਬੈਠਾ, ਜਿਹੜਾ ਕੁਝ ਨਹੀਂ ਕਰਦਾ।
ਹਾਂਜੀ, ਮੈਨੂੰ ਇਹਨਾਂ ਨੇ ਪਾਬੰਦੀ ਲਾਈ।
ਤਾਂ ਤੁਸੀਂ ਗੱਭਰੂ ਹੀ ਆ, ਤੁਸੀਂ ਗੱਭਰੂ ਆ ਸੱਤਰ ਸਾਲ ਦੇ।
ਹਾਂਜੀ
ਤਾਂ ਤੁਸੀਂ ਇਹ ਜ਼ਰੂਰ ਦੱਸਿਓ, ਤੁਹਾਡੀ ਉਮਰ ਅੱਜ ਸੱਤਰ ਸਾਲ ਹੋ ਗਈ ਹੈ, ਉਹ ਤੁਸੀਂ ਦੱਸ ਚੁੱਕੇ ਆ, ਤੇ ਇਹ ਜ਼ਰੂਰ ਦੱਸਿਓ ਤੁਹਾਡਾ ਨਾਮ ਕੀ ਹੈ ਤੇ ਕਿੱਥੋਂ ਬਿਲੋਂਗ ਕਰਦੇ ਆ?
ਹਾਂਜੀ। ਮੇਰਾ ਨਾਮ ਗੁਰਸੇਵਕ ਸਿੰਘ, ਪਿੰਡ ਕੁੰਡਲ, ਤਹਿਸੀਲ ਅਬੋਹਰ।
ਜੀ, ਅਬੋਹਰ ਦੇ ਵਿੱਚ।
ਹਾਂਜੀ।
ਜੀ ਸਰ, ਤਾਂ ਤੁਸੀਂ ਕਿਹੜੀ ਗੇਮ ਤੇ ਕਦੋਂ ਬਚਪਨ ਦੇ ਵਿੱਚ ਸ਼ੁਰੂ ਕੀਤੀ, ਜਾਂ ਕਿੱਥੋਂ ਤੁਸੀਂ ਕਿਹੜੀ ਉਮਰ ਦੇ ਵਿੱਚ ਗੇਮਾਂ ਦੇ ਨਾਲ ਜੁੜੇ ਸੀਗੇ?
ਸਾਡੇ ਬਜ਼ੁਰਗ ਨਾ ਹੀ ਬੈਸਟ ਐਥਲੀਟ ਸੀ ਕਾਲਜ,
ਅੱਛਾ,
ਐਮ ਆਰ ਕਾਲਜ ਫਾਜ਼ਿਲਕਾ ਤੇ ਸ਼ਾਇਦ ਡੀ ਐਮ ਕਾਲਜ ਮੋਗਾ ਸੀ।
ਫਾਜ਼ਿਲਕਾ ਦੇ ਵਿੱਚ। ਜੀ
ਕਬੱਡੀ ਦੇ ਕੈਪਟਨ ਹੁੰਦੇ ਸੀ, ਫੁੱਟਬਾਲ ਦੇ ਕੈਪਟਨ ਹੁੰਦੇ ਸੀ। ਉਹ ਗੱਲਾਂ ਸੁਣਾਉਂਦੇ ਰਹਿੰਦੇ, ਪਰ ਸਾਨੂੰ ਉਹਨਾਂ ਨੇ ਮੈਡੀਕਲ 'ਚ ਪਾਇਆ ਸੀ।
ਜੀ ਜੀ ਜੀ।
ਤਾਂ ਦੋ ਬੈੜੀਆਂ 'ਚ ਪੈਰ ਹੋ ਗਏ, ਉੱਥੋਂ ਸ਼ੁਰੂ ਹੋ ਗਿਆ।
ਹਾਂ ਹਾਂ, ਅੱਛਾ,
ਘਰੇ ਗੋਲਾ ਪਿਆ ਹੁੰਦਾ ਸੀ, ਉਹ ਸੁੱਟਣਾ ਸ਼ੁਰੂ ਕਰਤਾ ਸੀ, ਪਰ ਉਹ ਸਾਨੂੰ ਖੇਡਣ ਨਹੀਂ ਦਿੰਦੇ ਸੀ।
ਹਾਂ,
ਫਿਰ ਇੱਕ ਦਿਨ ਨਾ ਉਹ ਸਾਡੇ ਕਮਰੇ 'ਚ ਆਏ, ਮੈਂ ਬੀ ਐਸ ਸੀ ਕੀਤੀ ਤਾਂ ਮੇਰੀ ਸ਼ੀਲਡ ਪਈ ਸੀ, ਮੈਨੂੰ ਕਹਿੰਦੇ ਵੀ ਕਿਹਦੀ ਹੈ?
ਹੂੰ,
ਮੈਂ ਕਿਹਾ ਮੇਰੀ ਹੈ।
ਹਾਂ
ਉਹ ਹੈਰਾਨ ਸੀ। ਮੈਂ ਬੈਸਟ ਐਥਲੀਟ ਤਾਂ ਨਹੀਂ ਬਣ ਸਕਿਆ ਕਿਉਂਕਿ ਰੇਸਰ ਬੈਸਟ ਐਥਲੀਟ ਸੀ, ਥਰੋਅਰ ਸੀ, ਮੈਂ ਰਨਰ ਅਪ ਸੀ।
ਜੀ ਜੀ।
ਤਾਂ ਬਜ਼ੁਰਗਾਂ ਤੋਂ ਹੀ ਸਮਝ ਲਓ ਵੀ ਇਹ ਲਾਗ ਲੱਗੀ ਸੀ।
ਮਤਲਬ ਬਜ਼ੁਰਗਾਂ ਤੋਂ ਤੁਹਾਨੂੰ ਸ਼ੁਰੂ ਹੋਇਆ, ਖੇਡਣਾ ਸ਼ੁਰੂ ਹੋਇਆ।
ਹਾਂਜੀ ਹਾਂਜੀ।
ਤੇ ਇੱਕ ਗੱਲ ਜ਼ਰੂਰ ਦੱਸੋ ਵੀ ਇੰਨਾ ਸੋਹਣਾ ਸਰੀਰ, ਮਸਲ ਮੁਸਲ ਹਜੇ ਵੀ ਸੱਤਰ ਸਾਲ ਦੀ ਉਮਰ ਦੇ ਵਿੱਚ ਚੈਸਟ ਚੁਸਟ ਪੂਰੀ ਘੈਂਟ ਪਈ ਆ, ਮੋਢੇ ਮੋਢੇ ਪੂਰੇ ਖੜੇ ਆ, ਇਹਦਾ ਕਾਰਨ ਕੀ ਆ?
ਹੂੰ
ਕਿਉਂਕਿ ਅੱਜ ਕੱਲ੍ਹ ਤਾਂ ਇੰਨਾ ਵਧੀਆ ਸੋਹਣਾ ਸਰੀਰ ਬਣਾਉਣ ਵਾਸਤੇ ਮੁੰਡੇ ਕਿੰਨਾ ਕੁਛ ਖਾਂਦੇ ਆ, ਤੁਸੀਂ ਕੁਛ ਖਾਂਦੇ ਆ ਪ੍ਰੋਡਕਟ ਪ੍ਰੋਡਕਟ ਕੋਈ?
ਨਹੀਂ ਨਹੀਂ, ਬਿਲਕੁਲ ਨਹੀਂ।
ਦੇਸੀ ਖੁਰਾਕਾਂ ਹੀ?
ਦੇਸੀ ਦੁੱਧ ਘਿਓ। ਹੁਣ ਮਤਲਬ ਦੋ ਗਲਾਸ ਦੁੱਧ ਸੁਬਾਹ, ਦੁੱਧ ਦਾ ਗਲਾਸ ਨਾਲ ਗੁੜ, ਤੇ ਸ਼ਾਮ ਰਾਤ ਨੂੰ ਅੱਧੀ ਰਾਤ ਨੂੰ ਫਿਰ ਦੁੱਧ ਦਾ ਗਲਾਸ।
ਹੂੰ
ਭੁੱਖ ਲੱਗਦੀ ਰਾਤ ਨੂੰ ਬਹੁਤ ਜ਼ਿਆਦਾ, ਤਾਂ ਫਿਰ ਉਹ ਦੁੱਧ ਹੀ ਪੀਦਾ।
ਜੀ। ਦੁੱਧ ਪੀਦਾ।
ਦੋਸਤੋ, ਆਹ ਗੱਲ ਨੋਟ ਕਰਿਓ, ਜਿਹੜੇ ਪ੍ਰੋਡਕਟ ਖਾਂਦੇ ਆ, ਜਿਹੜੇ ਪ੍ਰੀ ਵਰਕਆਊਟ ਪੀਂਦੇ ਆ, ਦੱਬੀ ਤੁਰੇ ਆਉਂਦੇ ਆ, ਦਸਾਂ ਦਸਾਂ ਹਜ਼ਾਰ ਦਾ ਸਮਾਨ ਲੈ ਕੇ ਮਹੀਨੇ ਚ ਉਡਾ ਦਿੰਦੇ ਆ। ਸੱਤਰ ਸਾਲ ਦਾ ਗੱਭਰੂ ਬਿਨਾਂ ਸਮਾਨ ਤੋਂ ਤੁਹਾਡੇ ਸਾਹਮਣੇ ਖੜਾ। ਜੇ ਲੰਮੇ ਸਮਾਂ, ਅਕਸਰ ਮੈਂ ਗੱਲ ਕਰਦਾ ਨਾ, ਜੇ ਲੰਮੇ ਸਮੇਂ ਤੱਕ ਜਵਾਨ ਫਿੱਟ ਰਹਿਣਾ ਤਾਂ ਇਹਨਾਂ ਚੀਜ਼ਾਂ ਤੋਂ ਬਚ ਕੇ ਰਹਿਣਾ। ਇਹ ਥੋੜੇ ਸਮਿਆਂ ਦੇ ਤਗੜਾ ਕਰਨ ਵਾਸਤੇ ਹੁੰਦੀਆਂ। ਅੱਛਾ, ਉਦੋਂ ਬਾਅਦ ਤੁਸੀਂ ਗੇਮ ਕਰਦੇ ਰਹੇ ਹਨਾ, ਤੇ ਹੁਣ ਤੱਕ ਸਫ਼ਰ ਜਾਰੀ ਹੈ?
ਨਹੀਂ, ਗੇਮ ਮੈਂ ਟੀਚਰ ਲੱਗ ਗਿਆ ਜੀ, ਉਹ ਉਸ ਤੋਂ ਬਾਅਦ ਬੰਦ ਹੋ ਗਈ।
ਜੀ। ਬੰਦ ਹੋ ਗਈ ਇੱਕ ਵਾਰ। ਇਹ ਲਾਈਫ ਹਰ ਇੱਕ ਲਾਈਫ ਦੇ ਵਿੱਚ ਆਉਂਦਾ ਹੀ ਹੈ ਨਾ ਕਿਤੇ ਨਾ ਕਿਤੇ।
ਜਦੋਂ ਹਾਂਜੀ, ਫਿਰ ਜੋ ਰਿਟਾਇਰ ਹੋਇਆ ਜੀ, ਉਦੋਂ ਇਹ ਬਰਾੜ ਸਾਹਿਬ ਮੈਨੂੰ ਕਹਿੰਦੇ ਵੀ ਇਸ ਤਰ੍ਹਾਂ ਗੇਮਾਂ ਹੁੰਦੀ।
ਤੇ ਦੁਬਾਰਾ ਫੇਰ ਜੀ
ਮੈਨੂੰ ਪਹਿਲਾਂ ਪਤਾ ਨਹੀਂ ਸੀ ਵੀ ਮਾਸਟਰ ਗੇਮਸ ਵੀ ਹੁੰਦੀਆਂ।
ਜੀ
ਇਹ ਫਿਰ ਮੈਨੂੰ ਕਹਿੰਦੇ ਵੀ ਆਪਾਂ ਚੰਡੀਗੜ੍ਹ ਚੱਲਣਾ।
ਹਾਂ
ਮੇਰਾ ਬੇਟਾ ਉਹ ਉਹਨੇ ਐਮ ਪੀ ਐਡ ਹੈਗਾ, ਉਹ ਮੈਨੂੰ ਲੈ ਗਿਆ, ਉਹਨੇ ਸਟ੍ਰੈਚਿੰਗ ਸਟੂਚਿੰਗ ਕੀਤੀ ਮੇਰੀ।
ਜੀ ਹੂੰ
ਉੱਥੇ ਜਦੋਂ ਮੈਂ ਦੇਖਿਆ ਇੰਡੀਆ ਦੀਆਂ ਬਨੈਣਾਂ ਪਾਈਆਂ ਹੋਈਆਂ, ਕਿਰਾਂ ਤਾਂ ਮੈਨੂੰ ਲੱਗਾ ਹੀ ਔਖਾ, ਪਰ ਮੈਂ ਥਰਡ ਆ ਗਿਆ ਜੀ।
ਵੀ ਹਾਂ ਕਿੱਧਰ ਆ ਗਏ ਹਨਾ। ਹੂੰ ਹਾਂ, ਪਹਿਲੀ ਵਾਰੀ ਗਏ।
ਹਾਂਜੀ, ਮੈਨੂੰ ਹੌਸਲਾ ਹੋ ਗਿਆ।
ਹੂੰ ਹੂੰ
ਫਿਰ ਇੱਥੇ ਜਿਮ ਹੈ ਆਪਣੇ ਟੁਟੇਜਾ ਦੀ, ਮੇਰੇ ਗੋਡੇ ਇੰਨੇ ਦਰਦ ਕਰਦੇ ਸੀ, ਮੈਂ ਪੌੜੀ ਤੋਂ ਉਤਰਦਾ ਗੋਡੇ ਦਰਦ ਕਰਦੇ ਸੀ।
ਹੂੰ ਹਾਂ,
ਫਿਰ ਜਿਮ 'ਚ ਮੈਂ ਲਾਇਆ ਕੁਛ ਚਿਰ ਤੇ ਮੇਰੇ ਗੋਡੇ ਠੀਕ ਹੋ ਗਏ।
ਗੋਡੇ ਠੀਕ ਹੋ ਗਏ, ਐਕਸਰਸਾਈਜ਼ ਕਰਨ ਨਾਲ ਗੋਡੇ ਠੀਕ ਹੋ ਗਏ।
ਹਾਂਜੀ ਹਾਂਜੀ,
ਗੱਲ ਨੋਟ ਕਰਨ ਵਾਲੀ ਆ ਇਹ, ਜਿਹੜੇ ਗੋਡਿਆਂ ਦੀਆਂ ਮੈਡੀਸਨਾਂ ਲੈਂਦੇ ਆ, ਗੋਡੇ ਬਦਲਾ ਦਿੰਦੇ ਆ। ਸੱਤਰ ਸਾਲ ਦੀ ਉਮਰ ਹੋ ਗਈ, ਗੋਡੇ ਹੋਈ ਆ ਓਰੀਜਨਲ।
ਬਿਲਕੁਲ ਜੀ, ਹੁਣ ਤਾਂ ਮੈਂ ਸਪ੍ਰਿੰਟ ਲਾ ਲੈਂਦਾ ਜੀ।
ਸਪ੍ਰਿੰਟ ਲਾ ਲੈਂਦੇ ਆ, ਓਰੀਜਨਲ ਗੋਡੇ ਆ, ਬਦਲੇ ਨਹੀਂ ਹਜੇ ਤੱਕ।
ਹਾਂਜੀ
ਮੈਂ ਇਹ ਜਿਹੜੀ ਗੱਲ ਕਹਿੰਦਾ ਹੁੰਦਾ ਅਕਸਰ ਵੀਡੀਓ ਦੇ ਵਿੱਚ ਵੀ ਜਿਹੜਾ ਬੰਦਾ ਐਕਸਰਸਾਈਜ਼ ਕਰਦਾ, ਗੋਡੇ ਗੁੱਡੇ ਸਭ ਕੁਝ ਫਿੱਟ ਰਹਿੰਦਾ।
ਹੂੰ।
ਇਹ ਤੁਸੀਂ ਇੱਕ ਬਹਾਨਾ ਬਣਾ ਲਿਆ ਵੀ ਆਪਾਂ ਚੱਲ ਵੀ ਮਨ ਵਿੱਚ ਬਹਿ ਗਿਆ ਵੀ ਬਦਲਾ ਲਾਂਗੇ ਹਨਾ, ਉਹ ਵਧੀਆ ਗੱਲ ਨਹੀਂ, ਆਹ ਵਧੀਆ ਗੱਲ ਆ, ਇਹ ਗੱਲ ਨੂੰ ਨੋਟ ਕਰੋ। ਅੱਛਾ, ਉਦੋਂ ਬਾਅਦ ਫਿਰ ਜਦੋਂ ਤੁਸੀਂ ਇੱਕ ਥਰਡ ਆਏ ਤਾਂ ਉਦੋਂ ਬਾਅਦ ਅੱਗੇ ਕਿੱਥੇ ਕਿੱਥੇ ਖੇਡੇ ਤੁਸੀਂ?
ਹਾਂ, ਉਸ ਤੋਂ ਬਾਅਦ ਫਿਰ ਹਰੇਕ ਥਾਂ ਹੀ ਜਾਂਦੇ ਨੇ, ਸਟੇਟ ਦੇ ਵਿੱਚ, ਨੈਸ਼ਨਲ ਦੇ ਵਿੱਚ ਵੀ।
ਨੈਸ਼ਨਲ ਜਾਂਦੇ ਰਹੇ।
ਹਾਂਜੀ, ਫਿਰ ਫਿਰ ਵਾਰੀ ਆ ਜਦੋਂ ਮੈਨੂੰ ਕੋਈ ਪ੍ਰਾਈਜ਼ ਨਹੀਂ ਮਿਲਿਆ, ਬਾਕੀ ਕੋਈ ਨਾ ਕੋਈ ਲੈ ਕੇ ਆਉਂਦੇ ਸੀ ਕਦੇ।
ਹੂੰ ਹੂੰ ਲੈ ਕੇ ਆਉਂਦੇ ਸੀਗੇ, ਠੀਕ ਹੈ।
ਹਾਂਜੀ
ਤੇ ਆਹ ਉਮਰ ਜਿਵੇਂ ਸੱਤਰ ਸਾਲ ਦੀ ਉਮਰ ਆ, ਤੇ ਤੁਹਾਨੂੰ ਕੋਈ ਕਹਿੰਦਾ ਨਹੀਂਗਾ ਯਾਰ ਕੀ ਕਰਦਾ ਫਿਰਦਾ ਮੈਂ?
ਹਾਂਜੀ। ਨਹੀਂ ਨਹੀਂ, ਤੇ ਪਹਿਲੀ ਗੱਲ ਤਾਂ ਅਸੀਂ ਰਹਿੰਦੇ ਟਿੱਬੇ ਤੇ ਆ ਜੀ, ਆਪਣਾ ਉੱਥੇ ਛੱਡਿਆ ਹੋਇਆ, ਉੱਥੇ ਬਣਾਇਆ ਹੋਇਆ ਸਰਕਲ।
ਹਾਂ, ਬਾਹਰ ਹੀ ਰਹਿੰਦੇ। ਹਾਂ ਹੂੰ ਹਾਂ,
ਇਹ ਵੀ ਆਏ ਐਤਵਾਰ ਮੇਰੇ ਕੋਲੇ ਜਾਂਦੇ ਆ। ਸਗੋਂ ਸ਼ਹਿਰ ਦੇ ਵਿੱਚ ਕੋਈ ਇਹੋ ਜਿਹਾ ਸਰਕਲ ਨਹੀਂ ਜਿਹੜਾ ਉੱਥੇ ਬਣਿਆ ਹੋਇਆ।
ਉੱਥੇ ਬਣਾਇਆ ਹੋਇਆ ਆਪਦਾ, ਉੱਥੇ ਡਿਸਕਸ ਲਾਉਣੇ ਆ ਤੇ ਸ਼ਾਰਟ ਪੁੱਟ।
ਹਾਂਜੀ ਹਾਂਜੀ, ਡਿਸਕਸ ਪਹਿਲਾਂ ਮੈਂ ਹੈਮਰ 'ਚ ਨੈਸ਼ਨਲ 'ਚ ਫਸਟ ਆਇਆ ਸੀਗਾ, ਤੇ ਉਹ ਮੇਰੇ ਆਹ ਟੁੱਟ ਗਿਆ ਸੀਗਾ, ਕੀ ਵੱਜਦੇ ਨੂੰ ਕਹਿੰਦੇ ਆ, ਸਟੈਂਡ ਵਿੱਚ ਚੱਲੀ ਹਨਾ।
ਹੂੰ ਉਹ ਕਿਹੜੇ ਸਾਲ ਆਏ? ਐਂਕਲ। ਹੂੰ
ਉਸ ਤੋਂ ਬਾਅਦ ਫਿਰ ਮੈਂ ਛੱਡਤੀ।
ਹੂੰ
ਫਿਰ ਮੈਂ ਡਿਸਕਸ 'ਚੋਂ ਵੀ ਫਸਟ ਆਇਆ ਸੀ।
ਜੀ।
ਤੇ ਉਹ ਮੇਰੇ ਚਾਰੇ ਥਰੋਂ ਦਾ ਲੈਵਲ ਲਗਭਗ ਵੀ ਨੈਸ਼ਨਲ 'ਚੋਂ ਪੋਜੀਸ਼ਨ ਆ ਵੀ ਸਕਦੀ ਹੈ ਤੇ ਨਹੀਂ ਵੀ ਆ ਸਕਦੀ।
ਆ ਆ ਜਾਂਦੀ ਤੇ ਨਹੀਂ ਆਉਂਦੀ। ਚਲੋ ਇਹਦਾ ਟਾਈਮ ਦੀ ਗੱਲ ਹੁੰਦੀ, ਕਿਤੇ ਵਧੀਆ ਪਰਫਾਰਮੈਂਸ ਰਹਿ ਜਾਂਦੀ, ਕਿਤੇ ਨਹੀਂ ਰਹਿੰਦੀ।
ਹਾਂਜੀ ਹਾਂਜੀ ਹਾਂਜੀ
ਪਰ ਵੱਡੀ ਗੱਲ ਹੈ ਵੀ ਸੱਤਰ ਸਾਲ ਦੇ ਵਿੱਚ ਗਰਾਊਂਡ ਦੇ ਵਿੱਚ ਆਉਣਾ, ਇਹ ਸਭ ਤੋਂ ਵੱਡੀ ਗੱਲ ਹੈ, ਕਿਉਂਕਿ ਇੱਥੇ ਆ ਕੇ ਬੰਦਾ ਸੋਚ ਹੀ ਨਹੀਂ ਸਕਦਾ ਯਾਰ ਵੀ ਸੱਤਰ ਸਾਲ ਦੀ ਉਮਰ ਯਾਰ, ਸੱਤਰ ਸਾਲ 'ਚ ਗਰਾਊਂਡ ਜਾਵਾਂਗੇ, ਤਾਂ ਇਹ ਬਹੁਤ ਵੱਡੀ ਗੱਲ ਹੈ ਤੁਹਾਡੀ।
ਹਾਂਜੀ, ਬਸ ਸ਼ੌਕ ਬਣ ਗਿਆ ਜੀ। ਹਾਂਜੀ।
ਇਹ ਤੁਸੀਂ ਸਾਡੇ ਸਾਰਿਆਂ ਵਾਸਤੇ, ਮਤਲਬ ਮੇਰੇ ਵਾਸਤੇ ਤਾਂ ਰੋਲ ਮਾਡਲ ਹੈਗੇ ਆ, ਸਾਰਿਆਂ ਵਾਸਤੇ ਹੀ ਹੈ ਹਨਾ ਵੀ ਇਸ ਉਮਰ ਦੇ ਵਿੱਚ ਤੁਸੀਂ ਗਰਾਊਂਡ ਦੇ ਵਿੱਚ ਆਏ ਆ।
ਹੂੰ। ਧੰਨਵਾਦ ਜੀ। ਵੈਸੇ ਹੁਣ ਇਹ ਹਾਲਤ ਬਣ ਗਈ ਆ ਵੀ ਜੇ ਮੈਂ ਗਰਾਊਂਡ 'ਚ ਨਹੀਂ ਜਾਂਦਾ, ਮੈਨੂੰ ਐਂ ਬਿਮਾਰ ਲੱਗਣ ਲੱਗ ਜਾਂਦਾ।
ਉਸ ਤੋਂ ਬਾਅਦ ਹੂੰ ਹਾਂ, ਇਹ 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 ਚੀਜ਼ ਵੱਡੀ ਗੱਲ ਆ ਹਨਾ, ਜਦੋਂ ਤੁਸੀਂ ਉਹਨੂੰ ਮਤਲਬ ਗੇਮ ਨੂੰ ਆਪਦੇ ਦਿਮਾਗ ਦੇ ਵਿੱਚ ਬਿਠਾ ਲੈਂਦੇ ਆ ਤਾਂ ਫਿਰ ਤੁਹਾਨੂੰ ਆਉਣਾ ਚਾਹੀਦਾ ਗਰਾਊਂਡ ਦੇ ਵਿੱਚ।
ਇਹ
ਜਿਵੇਂ ਇਹਨਾਂ ਨੇ ਕਿਹਾ ਵੀ ਫਿਰ ਬੰਦਾ ਗਰਾਊਂਡ ਦੇ ਵਿੱਚ ਆਉਂਦਾ ਹੀ ਆਉਂਦਾ। ਅੱਛਾ, ਤੁਸੀਂ ਹਰ ਰੋਜ਼ ਆਉਂਦੇ ਆ ਇੱਥੇ?
ਨਹੀਂ, ਇੱਥੇ ਨਹੀਂ ਹੁਣ ਆਉਂਦਾ ਜੀ, ਪਹਿਲਾਂ ਆਉਂਦਾ ਸੀ, ਹੁਣ ਪਿੰਡ ਹੀ ਬਣਾ ਲਿਆ ਨਾ ਜੀ।
ਹੁਣ ਜਿਮ ਪਿੰਡ ਬਣਾ ਲਿਆ, ਉੱਥੇ ਵਰਕਆਊਟ ਲਾਉਣੇ ਆ ਤੇ ਜਿਮ ਲਾਉਣੇ, ਵੇਟ ਘਰੇ ਲਾ ਲੈਂਦੇ ਆ, ਓਪਨ weight ਲਾ ਲਈਏ।
ਤੇ ਉਹ ਜਿਮ ਦਾ ਥੋੜਾ ਬਹੁਤਾ weight ਪਏ ਆ ਮੇਰੇ ਕੋਲ, ਓਪਨ weight, ਹਾਂਜੀ, ਉਹ ਲਾ ਲਈਦੇ। ਤੇ ਜੇ ਮੌਸਮ ਠੀਕ ਹੈ ਤਾਂ ਸ਼ਾਮ ਨੂੰ ਥਰੋਆਂ ਲਾ ਲਈਦੀਆਂ, ਤੇ ਹਫ਼ਤੇ 'ਚ ਤਿੰਨ ਚਾਰ ਦਿਨ ਲਾ ਲੈਂਦੇ।
ਹੂੰ ਤਿੰਨ ਚਾਰ ਦਿਨ ਲਾਉਣੇ ਹੀ ਆ ਐਕਸਰਸਾਈਜ਼, ਛੱਡਦੇ ਨਹੀਂ, ਤਾਂ ਕਰਕੇ ਇਸ ਉਮਰ ਦੇ ਵਿੱਚ ਇੰਨੀ ਵਧੀਆ fitness ਪਈ ਆ।
ਹਾਂਜੀ ਹਾਂਜੀ।
ਤਾਂ ਅੱਜ ਕੱਲ੍ਹ ਦੇ ਯੂਥ ਨੂੰ ਕੋਈ ਜ਼ਰੂਰ ਸੁਨੇਹਾ ਲਾਇਓ, ਤੁਹਾਡਾ ਐਡਾ ਲੰਮਾ ਤਜਰਬਾ ਹੈ, ਐਡੀ ਸੋਹਣੀ ਸਿਹਤ, ਤੁਸੀਂ ਸੱਤਰ ਸਾਲ ਦੇ ਵਿੱਚ ਐ ਘੋੜੇ ਵਰਗਾ ਸਰੀਰ ਪਿਆ, ਇਹ ਜ਼ਰੂਰ ਸੁਨੇਹਾ ਲਾਇਓ ਅੱਜ ਕੱਲ੍ਹ ਦੇ ਮੁੰਡਿਆਂ ਨੂੰ।
ਵੀ ਮੈਂ ਤਾਂ ਇਹੀ ਲੱਗਿਆ, ਮੈਂ ਮੈਡੀਸਨ ਵੀ ਕਰਦਾ, ਮੇਰਾ ਮੇਰਾ ਸ਼ੌਕ ਹੈ, ਤੇ ਮੈਂ ਇਹੀ ਆਖਦਾ ਵੀ ਬਹੁਤੇ ਰੋਗ ਜਿਹੜੇ ਸਿਰਫ ਐਕਸਰਸਾਈਜ਼ ਨਾਲ ਠੀਕ ਹੁੰਦੇ, ਦਵਾਈਆਂ ਨਾਲ ਠੀਕ ਨਹੀਂ ਹੁੰਦੇ।
ਹੂੰ ਹੂੰ ਦਵਾਈਆਂ ਨਾਲ ਠੀਕ ਨਹੀਂ ਹੁੰਦੇ ਜੀ।
ਹਾਂਜੀ, ਖਾਸ ਕਰਕੇ ਜਿਹੜੇ ਆ ਜੋੜਾਂ ਜਾੜਾਂ ਦੇ ਆ, ਇਹ ਤਾਂ ਵੇਖਿਆ ਵੀ ਐਕਸਰਸਾਈਜ਼ ਨਾਲ ਠੀਕ ਹੁੰਦੇ।
ਹੂੰ ਜੀ ਬਿਲਕੁਲ, ਬਹੁਤ ਸੋਹਣੀ ਗੱਲ। ਅੱਜ ਕੱਲ੍ਹ ਦੇ ਯੂਥ ਨੂੰ ਸੁਨੇਹਾ ਲਾਇਓ ਜਿਹੜੇ ਘਰੇ ਬੈਠੇ ਰਹਿੰਦੇ ਆ, ਕੁਛ ਨਹੀਂ ਕਰਦੇ, ਉਹ ਯੂਥ ਨੂੰ ਇੰਨਾ ਤੁਹਾਡਾ ਐਕਸਪੀਰੀਅੰਸ ਹੈ ਜ਼ਿੰਦਗੀ ਦਾ, ਉਹ ਸਾਂਝਾ ਕਰੋ।
ਐਕਸਰਸਾਈਜ਼ ਵਧੀਆ। ਨਹੀਂ, ਉਹੀ ਹੈ ਨਾ ਵੀ ਸਰੀਰ ਤਾਂ ਇੱਕ ਵਾਰੀ ਪਸੀਨਾ ਕੱਢਣਾ ਬਹੁਤ ਜ਼ਰੂਰੀ ਆ।
ਹੂੰ
ਅੱਜ ਕੱਲ੍ਹ ਆਰਾਮ ਪ੍ਰਸਤ ਹੋ ਗਏ, ਉਹਦੇ ਕਰਕੇ ਰੋਗ ਲੱਗਦੇ ਜੀ।
ਹੂੰ
ਤਾਂ ਜਦੋਂ ਤੁਸੀਂ ਇੱਕ ਵਾਰੀ ਪਸੀਨਾ ਕੱਢੋਗੇ ਤਾਂ ਰੋਗਾਂ ਤੋਂ ਛੁਟਕਾਰਾ ਹੋ ਜਾਂਦਾ।
ਹੂੰ ਛੁਟਕਾਰਾ ਮਿਲ ਜਾਂਦਾ।
ਬਾਕੀ ਜਦੋਂ ਤੁਸੀਂ ਐਕਸਰਸਾਈਜ਼ ਗਰਾਊਂਡ 'ਚ ਆ ਕੇ ਕਰੋਗੇ, ਤੁਹਾਡਾ ਸਰੀਰ ਵਧੂਗਾ, ਫਿਰ ਆਪਦੇ ਆਪਣੇ ਹੋਰ ਹੌਸਲਾ ਮਿਲਦਾ ਵੀ ਹੁਣ ਕੱਲ੍ਹ ਨੂੰ ਵੀ ਆਵਾਂ, ਫਿਰ ਆਵਾਂ।
ਹੂੰ ਹੌਸਲਾ ਵੱਡਾ ਹੋ ਜਾਂਦਾ। ਹੂੰ ਫਿਰ ਤਾਂ ਤੁਹਾਡੇ ਦੋਹਤੇ ਪੋਤੇ ਹਨਾ, ਤੇ ਉਹਨਾਂ ਉਹਨਾਂ ਨੂੰ ਕਿਵੇਂ ਲੱਗਦਾ?
ਹਾਂਜੀ ਹਾਂਜੀ। ਮੇਰਾ ਪੋਤਰਾ ਪਿਛਲੇ ਸਾਲ ਮੈਂ ਉਹਨੂੰ ਲਗਿਆ ਸੀ ਅੰਡਰ ਬਾਰਾਂ ਦੇ ਵਿੱਚ, ਉਹਦੀ ਉਮਰ ਨੌ ਸਾਲ ਹੀ ਸੀ।
ਹਾਂ ਹਾਂ
ਤਾਂ ਡਿਸਕ ਦੇ ਵਿੱਚੋਂ ਡਿਸਕਸ ਦੇ ਵਿੱਚ ਥਰਡ ਆਇਆ ਸੀ, ਹੁਣ ਉਹ ਪੱਚੀ ਛੱਬੀ ਮੀਟਰ ਲਾ ਲੈਂਦਾ।
ਹਾਂ ਬਹੁਤ ਹੈ ਫਿਰ ਤਾਂ।
ਤੇ ਉੱਥੇ ਸਾਰੇ ਮਤਲਬ ਕੋਚਾਂ ਦੇ ਬੱਚੇ ਸੀ ਜਾਂ ਅਕੈਡਮੀ ਵਾਲੇ ਸੀ, ਤਾਂ ਬਹੁਤ ਵਧੀਆ ਲੱਗਿਆ ਉਹਨੇ ਮੇਰੀ।
ਹੂੰ ਨਹੀਂ, ਬਿਲਕੁਲ ਬਹੁਤ ਸੋਹਣੀ ਗੱਲ ਹੈ ਵੀ ਹਨਾ ਬੱਚਿਆਂ ਨੂੰ ਵੀ ਅੱਗੇ ਆਪਦੀ ਫੈਮਿਲੀ ਨੂੰ, ਖਾਨਦਾਨ ਨੂੰ ਅੱਗੇ ਤੋਰਿਆ ਤੁਸੀਂ ਸਪੋਰਟਸ ਦੇ ਵਿੱਚ।
ਹਾਂ, ਛੱਬੀ ਮੀਟਰ ਉਹ ਲਾ ਲੈਂਦਾ।
ਤਾਂ ਦੋਸਤੋ, ਇਹ ਸਾਡੇ ਸੱਤਰ ਸਾਲ ਦੇ ਨੌਜਵਾਨ, ਨਾਮ ਕੀ ਦੱਸਿਆ ਲਾਸਟ ਦੇ ਵਿੱਚ?
ਗੁਰਸੇਵਕ ਸਿੰਘ।
ਗੁਰਸੇਵਕ ਸਿੰਘ, ਸੱਤਰ ਸਾਲ ਦੇ ਨੌਜਵਾਨ, ਲੋ- ਨੌਜਵਾਨਾਂ ਵਾਸਤੇ ਰੋਲ ਮਾਡਲ। ਤੇ ਅੱਜ ਇਹਨਾਂ ਨਾਲ ਗੱਲਬਾਤ ਕੀਤੀ, ਰੂਹ ਖੁਸ਼ ਹੋ ਗਈ। ਖੁਰਾਕ ਕੀ ਦੁਬਾਰਾ ਇੱਕ ਵਾਰੀ ਆਪਾਂ ਗੱਲ ਕਰੀਏ, ਹੋਰ ਖੁਰਾਕ ਸਾਰੀ ਦੇਸੀ ਖੁਰਾਕ ਹੀ ਹੈ?
ਵੀ ਖੁਰਾਕ ਦੇਸੀ ਹੈ ਜੀ, ਜਾਂ ਮੈਂ ਮਤਲਬ ਕਿ ਬਦਾਮ, ਅਖਰੋਟ, ਅੰਜੀਰਾਂ ਤੇ ਕਿਸ਼ਮਿਸ਼ ਰਾਤ ਨੂੰ ਭਿਓ ਲੈਂਦਾ।
ਹੂੰ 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 ਸਾਰਾ ਕੁਝ ਇਹੀ ਚੱਲਦਾ। ਠੀਕ ਹੈ, ਸੋ thank you ਬਹੁਤ ਬਹੁਤ ਤੁਹਾਡਾ, ਤੁਹਾਡੇ ਨੂੰ ਰੂਬਰੂ ਮਿਲੇ ਹੋਏ, ਤੁਹਾਨੂੰ ਖੁਸ਼ੀ ਹੋਈ, ਮਨ ਨੂੰ ਰੂਹ ਖੁਸ਼ ਹੋ ਗਈ ਤੁਹਾਨੂੰ ਮਿਲ ਕੇ।
ਹਾਂਜੀ, ਸੁਬਾਹ। ਬਹੁਤ ਬਹੁਤ ਮਿਹਰਬਾਨੀ,
Thank you.
ਬਹੁਤ ਬਹੁਤ ਮਿਹਰਬਾਨੀ। ਠੀਕ।